ਵਿੱਚ ਫੌਜ 'ਚ?
ਹਾਂ, ਤੇ ਕੁਰਬਾਨੀ ਤਾਂ ਬੱਕਰਾ ਹੀ ਨੇ ਕਿ ਹੁਣ ਜਦ ਜੰਗ ਲੱਗਿਆ ਠੋਕ ਦੇਣਾ, ਚਲੋ ਬਈ।
ਠੀਕ ਹੈ। ਚਲੋ ਵੀ ਤੇ ਬਾਪੂ, ਜਿਹੜੀ ਉਹ ਗੱਲ ਸੀ ਜਦੋਂ ਤੁਹਾਨੂੰ ਤੁਹਾਨੂੰ ਇੰਨਾ ਕੀ ਹੈ, ਇੱਕ ਵਾਰੀ ਤੁਸੀਂ ਫੌਜ 'ਚ ਜਦੋਂ ਗਏ ਤੇ ਤੁਹਾਡਾ ਤੁਹਾਡੀ ਬਟਾਲੀਅਨ ਇਕੱਲੀ ਰਹਿ ਗਈ ਸੀ ਜਦੋਂ।
ਉਹ ਯਾਰ ਗੱਲ ਇਹ ਬਣੀ, ਉਹ ਮੈਂ ਤੈਨੂੰ ਦੱਸਣਾ ਵੀ ਅਸੀਂ ਨਾ ਸਾਢੇ ਪੰਜ ਸੌ ਜਵਾਨ ਸੀ, ਪੰਜ ਸੌ ਮੋਰਚਿਆਂ 'ਚ ਆ ਗਏ।
ਅੱਛਾ ਜੀ। ਠੀਕ ਆ ਜੀ।
ਉਹ ਪੰਜ ਸੌ ਦਾ ਪੰਜ ਸੌ ਮੇਜਰ ਨੇ ਹਟਾ ਲਿਆ ਵਾਪਸ, ਬੈਕ ਕਰ ਲਿਆ।
ਅੱਛਾ ਜੀ। ਠੀਕ ਆ ਜੀ।
ਨਹੀਂ ਨਾ ਅੱਗੇ ਪਾਰ ਪਈ ਤੇ ਵਾਪਸ ਕਰ ਲਿਆ।
ਅੱਛਾ ਜੀ।
ਵੀ ਉਹ ਅਸੀਂ ਤਿੰਨ ਦੋ ਜਣੇ ਫਸ ਗਏ, ਤਿੰਨ ਜਣੇ, ਇੱਕ ਮਸਾਲਾ ਦੇਣ ਵਾਲਾ, ਇੱਕ ਮੈਨੂੰ ਫੜਾਉਣ ਵਾਲਾ।
ਅੱਛਾ ਜੀ। ਠੀਕ ਹੈ ਜੀ। ਮਸਾਲਾ ਕੀ ਮਤਲਬ ਕਾਰਤੂਸ?
ਕਾਰਤੂਸ ਉਹ ਛੋਟੇ ਸੀ, ਮਸ਼ੀਨ ਗਨ ਸੀ,
ਠੀਕ ਹੈ ਜੀ। ਅੱਛਾ ਜੀ।
ਉਹ ਘੁਮਾ ਦਈਦਾ ਸੀ ਚਾਰ ਚੁਫੇਰੇ ਨਾ, ਉਹ ਚਰਖੜੀ ਹੁੰਦੀ ਹੁੰਦੀ ਐਂ ਘੁੰਮ ਜਾਂਦੀ।
ਠੀਕ ਹੈ ਜੀ। ਠੀਕ ਹੈ ਜੀ।
ਕਾਰਤੂਸ ਭਰੇ ਤੀਹ ਚਾਲੀ ਅਤੇ ਘੁਮਾ ਦਿੱਤੇ।
ਅੱਛਾ ਜੀ।
ਉਹ ਜਿਹੜਾ ਨਾਲ ਦਾ ਹੁੰਦਾ ਉਹ ਮਗਰ ਫਟਾਫਟ ਪਾਉਣ ਦੇ ਕਰਦਾ, ਦੂਜੀ ਡੱਬੀਆਂ ਤਿਆਰ ਹੁੰਦੀਆਂ।
ਠੀਕ ਹੈ ਜੀ।
ਮੈਂ ਕਹਿੰਦਾ ਵੀ ਫਸ ਤਾਂ ਗਏ ਆਪਾਂ, ਅਸੀਂ ਇਕੱਲੇ ਹੀ ਰਹਿ ਗਏ ਤਿੰਨੇ।
ਹਾਂਜੀ। ਠੀਕ ਹੈ ਜੀ।
ਮੈਂ ਕਿਹਾ ਵੀ ਹੁਣ ਆਪਣਾ ਪੇ ਕਿੰਨਾ ਪਿਆ ਮਾਲ, ਕਿੰਨਾ ਪਿਆ? ਕਹਿੰਦਾ ਪੰਜ ਪੇਟੀਆਂ ਪਈਆਂ। ਉਹ ਮੈਂ ਕਿਹਾ ਬੱਲੇ ਬੱਲੇ ਜੀ, ਇਹ ਤਾਂ ਕਾਰਤੂਸਾਂ ਦੀਆਂ ਪੰਜ ਪੇਟੀਆਂ ਪਈਆਂ ਨੇ, ਭਰਨ ਵਾਲਾ ਦਾ ਮੈਂ ਤਿਆਰ ਆ, ਠੋਕੀ ਰੱਖਾਂਗਾ ਤੇ ਚਲਾਈ ਰੱਖੋ।
ਪੰਜ ਪੇਟੀਆਂ ਕਾਰਤੂਸਾਂ ਦੀਆਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਸਵੇਰੇ ਆਪਾਂ ਨੂੰ ਬੰਨ੍ਹ ਤਾਂ ਦੇਣਾ ਉਹਨੇ ਇੱਕ ਮਹੀਨੇ ਵਾਸਤੇ।
ਅੱਛਾ ਜੀ।
ਹੁਕਮ ਦੁੱਲੀ 'ਚ ਬੰਨ੍ਹ ਦਿੰਦੇ ਨੇ ਵੀ ਸਾਡਾ ਹੁਕਮ ਨਹੀਂ ਮੰਨਿਆ, ਭੈਣ 'ਚ ਬੰਨ੍ਹ ਦਿੰਦੇ।
ਮਤਲਬ ਆਪਣੀ ਕਮਾਂਡਰ ਨੇ ਕਹਿ ਦਿੱਤਾ ਤੂੰ ਸਾਡਾ ਹੁਕਮ ਨਹੀਂ ਮੰਨਿਆ ਤੇ ਇੱਕ ਮਹੀਨੇ ਬਾਅਦ ਤੈਨੂੰ ਬੰਨ੍ਹ ਦੋ।
ਮੰਨਿਆ ਨਹੀਂ ਉਹਨੇ, ਬੰਨ੍ਹ ਇੱਕ ਮਹੀਨੇ ਵਾਸਤੇ ਬੰਨ੍ਹ ਦਿੰਦੇ।
ਠੀਕ ਹੈ ਜੀ।
ਅਤੇ ਉਹ ਨਾਲ ਦਾ ਕੁੜੀ ਨਹੀਂ ਨਾ, ਨਾ ਮੁੰਡਾ ਨਹੀਂ, ਅਤੇ ਕੁੜੀ ਤਾਂ ਵੱਟ 'ਤੇ ਹੀ ਪਈ, ਭੈਣ ਚੋਦ।
ਠੀਕ ਹੈ ਜੀ।
ਬੰਨ੍ਹ ਦੇ ਬੰਨ੍ਹ ਦੇ ਛੋਕਰੀ ਜਾਵਾ, ਚਲਾਈ ਰੱਖੋ।
ਅੱਛਾ ਜੀ।
ਅਸੀਂ ਚਲਾਈ ਰੱਖਿਆ।
ਠੀਕ ਹੈ ਜੀ।
ਸਾਡੇ ਕੋਲ ਦੋ ਪੇਟੀਆਂ ਰਹਿ ਗਈਆਂ।
ਕਾਰਤੂਸਾਂ ਦੀਆਂ।
ਹਾਂ, ਦੋ ਰਹਿ ਗਈਆਂ ਨਾ, ਅਤੇ ਉਹਨੂੰ ਮੇਜਰ ਨੂੰ ਪਤਾ ਲੱਗਿਆ, ਭੈਣ ਚੋਦ ਗੋਲੀ ਸਾਡੀ ਚੱਲਦੀ, ਜੇ ਸਾਡੀ ਗੋਲੀ ਨਾ ਹੁੰਦੀ ਤਾਂ ਭੈਣ ਚੋਦ ਵੈਰੀ ਮੋਰਚਿਆਂ 'ਚ ਆ ਜਾਂਦੇ ਸਾਡਿਆਂ 'ਚ,
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਆ ਜਾਣੇ।
ਅੱਛਾ ਜੀ।
ਉਹ ਜੀ ਲੈਂਗ ਹੋ ਕੇ ਮੇਰੇ ਕੋਲ ਰਿੜਕ ਕੇ ਅਤੇ ਮੇਰੇ ਕੋਲ
ਠੀਕ ਹੈ ਜੀ।
ਮੈਨੂੰ, ਅੱਛਾ ਫਾਇਰਿੰਗ ਕਰ ਰਹੇ? ਹਾਂਜੀ। ਮੈਂ ਅੱਗੇ ਫ ਇਹ ਹੱਲ ਕਾਹਦੇ ਨਾਲ ਹੋਵੇਗਾ ਮੋਰਚਾ?
ਹੂੰ।
ਮੈਂ ਕਿਹਾ ਇੱਕ ਤੋਪ ਦਾ ਫਾਇਰ ਹੋ ਜਾਣ ਤੇ ਹੱਲ ਹੋ ਜਾਵੇ।
ਅੱਛਾ ਜੀ।
ਉਹਨੇ ਇਸ ਤਰ੍ਹਾਂ ਸ਼ੀਸ਼ਾ ਝੰਡੀ ਦਿੱਤੀ।
ਅੱਛਾ, ਸ਼ੀਸ਼ੇ ਲਸ਼ਕੋਰ ਮਾਰੀ।
ਹਾਂ, ਉਹ ਰਾਈਫਲ ਉਹ ਦੂਜੇ ਨੂੰ ਬੰਬ ਵਾਲੇ ਨੂੰ, ਉਹਨੇ ਤੋਪ ਵਾਲਾ ਵਿੱਚ ਮਾਰਿਆ ਲਿਆ, ਇੱਕ ਫਾਇਰ ਕੀਤਾ ਜਿਆ, ਖਾਲੀ ਹੋਣਾ ਹੀ ਸੀ ਮੈਦਾਨ ਭੈਣ ਚੋਦ ਤੋਪ ਦੇ ਫਾਇਰ ਨਾਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਉਹਨਾਂ ਦੇ ਮੋਰਚਿਆਂ 'ਚ ਜਾ ਵੜੇ।
ਠੀਕ ਹੈ ਜੀ।
ਸਵੇਰੇ ਦਰਬਾਰ ਪੇਸ਼ ਕਰ ਲਿਆ, ਮੈਨੂੰ ਸੱਦ ਲਿਆ ਤਿੰਨਾਂ, ਆ ਜਾਓ ਬਈ ਦਰਬਾਰ 'ਚ।
ਪੇਸ਼ੀ ਲੱਗ ਗਈ ਤੁਹਾਡੀ। ਹਾਂਜੀ।
ਮੈਨੂੰ ਆਂਹਦਾ ਲੈ ਅੱਜ ਬੰਨੇਗਾ ਭੈਣ ਦਾ ਖਸਮ। ਉਹ ਮੈਂ ਕਿਹਾ ਚੱਲ ਬੰਨੇਗਾ ਤਾਂ ਬੰਨੇਗਾ, ਭੈਣ ਉੱਥੇ ਕਿਹੜਾ ਆਪਾਂ ਨੂੰ ਕੰਮ ਹੈ ਸਾਲਾ, ਤੇ ਆਪਾਂ ਉੱਥੇ ਫਿਰ ਬੰਨਣਾ ਬੰਨ੍ਹ ਦੇ, ਕਿਹੜਾ ਜੇਲ੍ਹ ਚਲ ਜਾਣਾ ਆਪਾਂ ਨੂੰ, ਇੱਥੇ ਹੀ ਰੱਖਣਾ ਨਾ ਸਾਲਾ, ਕੋਈ ਗੱਲ ਨਹੀਂ।
ਹੂੰ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਸੀਂ ਜੀ ਮੈਨੂੰ ਆ ਉਵੇਂ ਤਰਪਾਟ ਲਾ, ਉਵੇਂ ਮਸ਼ੀਨ ਗਨ ਲਾ, ਉਵੇਂ ਪੇਟੀਆਂ ਰੱਖੋ ਮਗਰ ਤੇ ਉਵੇਂ ਮਸ਼ ਹਾਂ ਉਵੇਂ ਸੀਨ ਬਣਾਓ ਜਿਵੇਂ ਤੁਸੀਂ ਕਰਦੇ ਰਹੇ।
ਅੱਛਾ ਜੀ, ਮੋਰਚਾ ਬਣਾਓ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਉਵੇਂ ਸੀਨ ਬਣਾਇਆ, ਮੈਨੂੰ ਨਾ ਫਾਇਰ ਮਤ ਕਰਨਾ।
ਠੀਕ ਹੈ ਜੀ।
ਚਲੋ ਜੀ, ਉਹਨੇ ਫੋਟੋ ਖਿੱਚ ਲਈ। ਫਿਰ ਮੈਨੂੰ ਇੱਕ ਮੁਰੱਬਾ
ਮਤ
ਤੇ ਇੱਕ ਜ਼ਮੀਨ ਦਾ ਪੱਚੀ ਜ਼ਮੀਨ ਮਿਲੀ, ਇੱਕ ਪੱਗ ਮਿਲੀ, ਇੱਕ ਪੱਗ ਮਿਲੀ, ਸੌ ਰੁਪਈਆ ਮਿਲਿਆ, ਇੱਕ ਰਾਈਫਲ ਮਿਲੀ, ਇਹ ਤਿੰਨ ਮਿਲੇ।
ਪੱਚੀ ਕਿੱਲੇ ਜ਼ਮੀਨ ਮਿਲ ਗਏ। ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹ ਕੁੜੀ ਆਵੇ ਨੇ ਜੀ ਸਵੇਰੇ ਸਵੇਰੇ ਉਹਨੇ ਕੀ ਕੀਤਾ ਭੈਣ ਚੋਦ ਨੇ, ਲਾ ਕੇ ਕਿਰਚ ਕ- ਪੇਟੀ 'ਤੇ ਰੱਖ ਦਿੱਤੀ।
ਅੱਛਾ ਜੀ। ਅੱਛਾ ਜੀ।
ਆਂਹਦਾ ਕੱਲ੍ਹ ਦਾ ਸਿਪਾਹੀ ਆਇਆ, ਇੰਨਾ ਇਨਾਮ ਜਾ ਰਿਹਾ ਮੇਜਰ ਨੇ, ਤੇ ਸਾਲਿਆ ਸਾਨੂੰ ਤਾਂ ਮਿਲਿਆ ਕੁਛ ਵੀ ਨਹੀਂ,
ਮੇਜਰ ਨੇ ਲਾ ਕੇ ਰੱਖਤੀ। ਅੱਛਾ ਜੀ। ਅੱਛਾ ਜੀ।
ਜਾਂ ਤਾਂ ਇਹਦਾ ਵੀ ਕੈਂਸਲ ਕਰ ਦਿਓ ਤੇ ਜਾਂ ਮੈਨੂੰ ਵੀ ਦਿਓ।
ਅੱਛਾ ਜੀ, ਜਾਂ ਇਹਨਾਂ ਨੂੰ ਕੈਂਸਲ ਕਰ ਦਿਓ ਸਿਪਾਹੀਆਂ ਨੂੰ ਅਤੇ ਜਾਂ ਮੈਨੂੰ ਵੀ ਦਿਓ।
ਬਥੇਰਾ ਉਹਨੇ ਸਾਹਿਬ ਨੇ ਆਖਿਆ ਤੇਰੇ ਘਰੋਂ ਨਹੀਂ ਜਾ ਰਿਹਾ
ਠੀਕ ਹੈ ਜੀ। ਆਹੋ, ਸਰਕਾਰ ਦਾ ਜਾ ਰਿਹਾ।
ਗੌਰਮੈਂਟ ਦਾ, ਤੇ ਉਹਨੇ ਬਹਾਦਰੀ ਕੀਤੀ ਤੇ ਉਹਨੂੰ ਮਿਲ ਗਿਆ, ਤਕਮੇ ਮਿਲੇ ਦੋ।
ਹਾਂਜੀ। ਠੀਕ ਹੈ ਜੀ।
ਚਲੋ ਜੀ, ਉਹ ਮੇਰੇ ਨਾਲ ਦਾ ਆਂਹਦਾ ਲੈ ਵੀ ਗੱਲ ਏ, ਇਹ ਸਾਲਾ ਗੁੱਲੀ ਘਰ ਸੀ ਦਿਖਾਉਣ, ਆਂਹਦਾ ਇਹ ਘਰ ਨਾ ਜਾਵੇ, ਸਮਝਾਂਗੇ ਆਪਾਂ ਉੱਥੇ ਮਰ ਗਏ ਸੀ, ਪਰ ਇਹਨੂੰ ਠੋਕ ਦੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਅੱਠ ਦਿਨ ਦਾ ਉਹਨੂੰ ਅਸੀਂ ਵਾਅਦਾ ਦੇ ਵੀ ਅੱਠ ਦਿਨ ਤੇਰੀ ਜ਼ਿੰਦਗੀ ਹੈਗੀ, ਜੋ ਖਾਣਾ ਪੀਣਾ ਖਾ ਲੈ।
ਠੀਕ ਹੈ ਜੀ।
ਉਹ ਆਂਹਦਾ ਹਾਂ, ਉਹ ਆਂਹਦਾ ਬਕਵਾਸ ਕਿਉਂ ਕਰਦੇ, ਮੈਂ ਮੇਜਰ, ਤੁਸੀਂ ਸਿਪਾਹੀ ਮੇਰੇ ਥੱਲੇ, ਕੋਈ ਗੱਲ ਨਹੀਂ, ਤੇਰੇ ਥੱਲੇ ਹੀ ਹੈ।
ਠੀਕ, ਤੁਸੀਂ ਕਹਿ ਤਾ? ਅੱਛਾ। ਅੱਛਾ ਜੀ। ਅੱਛਾ ਜੀ।
ਮੈਨੂੰ ਆਂਹਦਾ ਜਿਹੜੇ ਰਾਤ ਦੀ ਡਿਊਟੀ ਤੇਰੇ ਕੋਲ ਆਵੇ ਤੂੰ ਠੋਕਦੀ, ਜੇ ਮੇਰੇ ਕੋਲ ਆਇਆ ਤਾਂ ਮੈਂ ਠੋਕ ਦਾਂ, ਇਹਨੂੰ ਨਹੀਂ ਛੱਡਣਾ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਸੱਤਵੇਂ ਦਿਨ ਉਹ ਭੈਣ ਚੋਦ ਮੇਰੇ ਕੋਲ ਹੀ ਆ
ਠੋਕਦਾ ਫਿਰ ਤੁਸੀਂ?
ਆ ਕੇ ਪੁਕਾਰਿਆ।
ਅੱਛਾ ਜੀ।
ਮੈਂ ਕਿਹਾ ਟੰਡੇ ਐਸ ਟੰਡੇ ਐਸ, ਬਾਹੀਂ ਉੱਪਰ ਤੇ ਲੱਤਾਂ ਚੌੜੀਆਂ, ਬੱਤੀ ਵਾਲੇ ਨਾਲ ਕਿਹਾ ਥੋੜ੍ਹਾ ਬਾਏਂ ਹੱਥ, ਥੋੜ੍ਹਾ ਪਿੱਛੇ ਹਟ ਜਾ।
ਠੀਕ ਹੈ ਜੀ। ਠੀਕ ਹੈ ਜੀ।
ਬਸ ਉਹ ਮਾੜਾ ਜਿਹਾ ਬ- ਬੱਤੀ ਵਾਲਾ ਪਿੱਛੇ ਹਟਿਆ, ਮਾਰੀ ਛਾਤੀ 'ਚ ਰੱਖ ਕੇ ਉਠਾ ਕੇ ਯਾਰ ਭੈਣ ਦਿਆ ਧੁੱਪ ਧਵਾਨ ਪੈ ਗਿਆ ਭੈਣ ਮਿੰਟੀ,
ਮਾਰਤਾ ਸੂਬੇਦਾਰ। ਅੱਛਾ ਜੀ।
ਗੋਲੀ ਚੱਲ ਗਈ, ਗੋਲੀ ਚੱਲ ਗਈ।
ਠੀਕ ਹੈ ਜੀ।
ਉਹ ਜਿਹੜੇ ਆ ਕੇ ਵੇਖਿਆ ਕਿ ਮੇਜਰ ਮਾਰਤਾ ਸਰਦਾਰ ਜੀ ਨੇ, ਮੇਜਰ ਮਾਰਤਾ, ਮੇਜਰ।
ਅੱਛਾ ਜੀ।
ਚਲੋ ਸਾਨੂੰ ਫੜ ਲਿਆ,
ਠੀਕ ਹੈ ਜੀ।
ਮੈਨੂੰ ਫੜ ਲਿਆ, ਫੜ ਕੇ ਅੰਦਰ ਦੇ ਦਿੱਤਾ। ਜਿਹੜੇ ਅੰਦਰ ਦੇ ਦਿੱਤਾ ਤੇ ਉਹ ਮੈਂ ਸ਼ਿਕਾਰ ਖੇਡਣ ਜਾਂਦਾ ਸੀ ਇੱਕ ਮੇਮ ਨਾਲ ਜਾ।